ਇੱਕ ਵਾਰ ਫਿਰ ਇਕੱਠੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਆਗੂ ਇਸ ਵਾਰ ਡੀਸੀ ਕੋਲ ਪਹੁੰਚ ਗਏ ਰੋਸ ਮੁਜ਼ਾਹਰਾ ਕਰਦੇ ਹੋਏ। ਆਖਰ ਕਿਉਂ ਡੀਸੀ ਤੱਕ ਪਹੁੰਚੇ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਆਗੂ? ਆਖਰ ਕਿਹੜੀਆਂ ਮੰਗਾਂ ਨੂੰ ਲੈ ਕੇ ਹੁਣ ਡੀਸੀ ਸਾਹਿਬ ਤੱਕ ਪਹੁੰਚੇ ਨੇ? ਕੀ ਹੈ ਪੂਰਾ ਮਾਮਲਾ? ਤੁਹਾਨੂੰ ਇੱਕ ਵਾਰ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਤੇ ਰਵਿੰਦਰ ਪਟਿਆਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਭਾਰਤੀ ਕਿਸਾਨ ਯੂਨੀਅਨ ਦਾ ਸੂਬਾ ਪ੍ਰੈਸ ਸਕੱਤਰ ਹਾਂ ਤੇ ਸੰਯੁਕਤ ਕਿਸਾਨ ਮੋਰਚੇ ਦਾ ਕੌਮੀ ਤਾਲਮੇਲ ਕਮੇਟੀ ਦਾ ਮੈਂਬਰ ਹਾਂ।
ਅੱਜ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਾਰਨ ਨੇ ਜਿਹੜੇ ਇੰਨੀ ਤਪਦੀ ਗਰਮੀ ਦੇ ਵਿੱਚ ਇਕੱਠੇ ਹੋਣਾ ਪਿਆ?
ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੀ ਇਲੈਕਸ਼ਨ ਹਾਰਨ ਤੋਂ ਬਾਅਦ 'ਚੋਂ ਜ਼ਬਰ ਦੇ ਰਸਤੇ ਤੇ ਆ, ਪੰਜਾਬ ਨੂੰ ਪੁਲਿਸ ਰਾਜ ਬਣਾਉਣ ਵਾਲੇ ਰਸਤੇ ਤੇ ਆ। ਕਿਸਾਨਾਂ ਦੇ ਹਰ ਸੰਘਰਸ਼ ਨੂੰ ਲਾਠੀ ਡੰਡੇ ਦੇ ਜ਼ੋਰ ਕੁਚਲਿਆ ਜਾ ਰਿਹਾ। ਅਸੀਂ ਦੇਖਿਆ ਸਾਡਾ ਚੰਡੀਗੜ੍ਹ ਕੂਚ ਰੋਕਿਆ, ਫਿਰ ਸ਼ੰਭੂ ਖਨੌਰੀ ਦੇ ਵਿੱਚ ਜੋ ਇਹਨਾਂ ਨੇ ਜ਼ਬਰ ਢਾਇਆ ਆ, ਉਹ ਕਿਸੇ ਤੋਂ ਲੁਕਿਆ ਨਹੀਂ, ਇਹਨਾਂ ਦੇ ਮੱਥੇ ਤੇ ਖੁਣਿਆ ਗਿਆ ਟਰਾਲੀ ਚੋਰ ਦਾ ਜਿਹੜਾ ਉਹ ਰੁਤਬਾ ਆ। ਔਰ ਉਸ ਤੋਂ ਬਾਅਦ ਅੱਜ ਸ਼ਹਿ ਦਿੱਤੀ ਜਾ ਰਹੀ ਆ ਹਰ ਕਿਸਮ ਦੀ ਗੁੰਡਾਗਰਦੀ ਨੂੰ। ਲਹਿਰੇ ਦੇ ਵਿੱਚ ਸਾਡੇ ਯੂਥ ਵਿੰਗ ਦੇ ਆਗੂ ਨੇ ਨਿਰਭੈ ਸਿੰਘ ਖਾਈ, ਸਕੂਲ ਅਧਿਆਪਕ ਨੇ, ਉਹਨਾਂ ਦੇ ਉੱਪਰ ਭੂ ਮਾਫੀਆ ਜਿਹਦੀ ਪਿੱਠ ਤੇ ਸਿੰਚਾਈ ਮੰਤਰੀ ਬਰਿੰਦਰ ਗੋਇਲ ਆ, ਉਹਨਾਂ ਵੱਲੋਂ ਹਮਲਾ ਕੀਤਾ ਗਿਆ ਔਰ ਹਾਲੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ, ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਇਰਾਦਾ ਕਤਲ ਦਾ ਪਰਚਾ ਦਰਜ ਹੈ। ਇਸੇ ਤਰ੍ਹਾਂ ਚੌਂਕੇ ਦਾ ਮਾਮਲਾ ਹੈ, ਜੂਨ ਦਾ ਮਾਮਲਾ ਹੈ, ਅਖਾੜਾ ਫੈਕਟਰੀ 'ਚ ਪੁਲਿਸ ਜ਼ਬਰ ਹੋ ਰਿਹਾ ਜਗਰਾਉਂ ਕੋਲੇ। ਤੋਂ ਮੋਰਚੇ ਨੇ ਫੈਸਲਾ ਕੀਤਾ ਸੀ ਕਿ ਇਸ ਜ਼ਬਰ ਦੇ ਖਿਲਾਫ ਸਾਰੇ ਪੰਜਾਬ 'ਚ ਆਵਾਜ਼ ਉਠਾਈ ਜਾਵੇ। ਅੱਜ ਸੰਗਰੂਰ ਤੇ ਬਠਿੰਡੇ ਰੈਲੀਆਂ ਹੋਈਆਂ ਨੇ ਔਰ ਮੁਜ਼ਾਹਰੇ ਹੋਏ ਨੇ ਔਰ 2 ਜੂਨ ਨੂੰ ਜਗਰਾਉਂ ਦੇ ਵਿੱਚ ਹੋਏਗਾ। ਅੱਜ ਅਸੀਂ ਇਲਾਕਾ ਵਾਈਜ਼ ਇਸ ਤਰ੍ਹਾਂ ਆਪਣੀ ਤਾਕਤ ਵੰਡ ਕੇ ਪ੍ਰਦਰਸ਼ਨ ਕਰਨ ਆਏ ਆ, ਸਰਕਾਰ ਨੂੰ ਜਗਾਉਣ ਆਏ ਆ ਕਿ ਜ਼ਬਰ ਦਾ ਰਸਤਾ ਬੰਦ ਕਰੇ। ਇਹ ਸਿਆਸੀ ਖੁਦਕੁਸ਼ੀ ਹੋਊਗੀ। ਭਗਵੰਤ ਮਾਨ ਸਾਹਿਬ 92 ਐਮਐਲਏ ਲੈ ਕੇ, 93 ਐਮਐਲਏ ਲੈ ਕੇ ਸੋਚਦੇ ਨੇ ਵੀ ਸ਼ਾਇਦ ਮੈਂ ਚਿਰ ਸਥਾਈ ਹੋ ਗਿਆ, ਲੋਕਾਂ ਨੇ ਕੱਖੋਂ ਹੌਲੇ ਕਰਨ ਨੂੰ ਟਾਈਮ ਨਹੀਂ ਲਾਉਣਾ। ਇਹ 1.5 ਸਾਲ ਜੇ ਤੁਸੀਂ ਇਸੇ ਤਰ੍ਹਾਂ ਜ਼ਬਰ ਕੀਤਾ ਤਾਂ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਆ। ਪੰਜਾਬ ਦੇ ਲੋਕ ਤੁਹਾਡੇ ਤੋਂ ਦੁਖੀ ਹੋਏ ਹੋਏ ਨੇ। ਅੱਜ ਇਸੇ ਗੱਲ ਦੀ ਆਵਾਜ਼ ਉਠਾਉਣ ਆਏ ਆ ਕਿ ਕੀ ਕਾਰਨ ਹੈ ਕਿ 307 ਦਾ ਪਰਚਾ ਹੋਣ ਦੇ ਬਾਵਜੂਦ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
ਜੀ ਆਓ ਜੀ ਰੋਲ।
ਮੈਂ ਕਿਸਾਨ ਆਗੂ ਰੂਪ ਸਿੰਘ ਮਾਨਸਾ, ਪ੍ਰਧਾਨ ਪੰਜਾਬ ਕਿਸਾਨ ਯੂਨੀਅਨ। ਮਾਤਾ, ਜਦੋਂ ਦੀ ਕੇਜਰੀਵਾਲ ਸਰਕਾਰ ਦਿੱਲੀ ਦੇ ਵਿੱਚ ਹਾਰੀ ਹੈ, ਉਦੋਂ ਉਹਨੇ ਜ਼ਬਰ ਸ਼ੁਰੂ ਕਰਤਾ। ਜਿਵੇਂ ਖਨੌਰੀ ਧਰਨਾ ਚੱਲਦਾ ਸੀਗਾ, ਸੰਘੂ ਬਾਰਡਰ ਤੇ ਚੱਲਦਾ ਸੀਗਾ। ਇਹ ਪਹਿਲੀ ਵਾਰ ਹੋਇਆ ਵੀ ਲੀਡਰਾਂ ਨੂੰ ਗੱਲਬਾਤ ਵਾਸਤੇ ਸੱਦ ਲਓ। ਜਿੱਦਾਂ ਦੀ ਦੁਨੀਆ ਸੱਜੇ ਐਸਾ ਕੰਮ ਕਦੇ ਨਹੀਂ ਹੋਇਆ। ਜੇ ਕੋਈ ਗੱਲਬਾਤ ਆ, ਚਾਹੇ ਖਾੜਕੂ ਘੋਲ ਹੈ, ਚਾਹੇ ਕੋਈ ਹੈ, ਜਿੱਥੋਂ ਲੀਡਰ ਲਿਆਂਦੇ ਹੁੰਦੇ ਗੱਲਬਾਤ ਉੱਥੇ ਛੱਡ ਕੇ ਆਉਂਦੇ ਹੁੰਦੇ। ਪਰ ਇਹਨੇ ਗੱਲਬਾਤ ਸੱਦ ਕੇ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ, ਉੱਥੇ ਲਾਠੀ ਚਾਰਜ ਕਰਤਾ, ਟਰਾਲੀਆਂ ਚੋਰੀ ਕਰ ਲਈਆਂ, ਸਮਾਨ ਚੋਰੀ ਕਰ ਲਿਆ। ਇੱਥੋਂ ਤੱਕ ਹੈ ਵੀ ਐਮਐਲਏ ਤੱਕ ਨੇ ਚੋਰੀ ਕੀਤੀਆਂ ਨੇਗੀਆਂ, ਪੁਲਿਸ ਪ੍ਰਸ਼ਾਸਨ ਨੇ ਚੋਰੀ ਕੀਤੀਆਂ ਗਈਆਂ। ਹੁਣ ਕਈ ਥਾਂ ਤੇ ਜ਼ਬਰ ਹੋ ਰਿਹਾ, ਚਾਹੇ ਜਿਉਂਦ ਵਾਲੀ ਜ਼ਮੀਨ ਹੈ, ਚਾਹੇ ਸਾਡੇ ਆਗੂ ਦੀਆਂ ਲੱਤਾਂ ਤੋੜੀਆਂ, ਬਾਰ-ਬਾਰ ਇਹ ਕਰਨ। ਇਹ ਇਹਨਾਂ ਨੂੰ ਭੁਲੇਖਾ ਹੈ ਸਰਕਾਰ ਨੂੰ ਵੀ ਅਸੀਂ ਦਬਜੂ ਸਾਡਾ ਅੰਦੋਲਨ, ਅਸੀਂ ਦਸੇ ਪਾਤਸ਼ਾਹੀਆਂ ਦੇ ਜੇ ਕਹਿ ਦਈਏ ਵਾਰਸਾਂ, ਲੜਾਂਗੇ ਆਖਰੀ ਦਮ। ਹੁਣ ਜੇ ਅਸੀਂ ਅੱਜ ਅੰਦਰ ਵਗ ਜਾਂਦੇ, ਡੀਸੀ ਨੂੰ ਕਿਹੜਾ ਅਸੀਂ ਘੇਰਦੇ ਜੀ? ਆਹ ਹਾਲ ਦੇਖੋ ਪ੍ਰਸ਼ਾਸਨ ਦਾ ਕੀ ਹੈ ਵੀ ਸੜਕ ਧੁੱਪੇ ਖੜਾਏ ਆ, ਉੱਥੇ ਦਰਖਤਾਂ ਥੱਲੇ ਵੇ ਖੜਦੇ ਸੁਰਤ, ਉੱਥੇ ਬਹਿ ਕੇ ਵੀ ਅਸੀਂ ਗੱਲ ਕਰ ਸਕਦੇ ਸੀਗੇ। ਅਸੀਂ ਕੋਈ ਅੱਜ ਮਸਕ ਅਸੀਂ ਹਮੇਸ਼ਾ ਵਾਸਤੇ ਪਹਿਲਾਂ ਗੱਲ ਕਹਿੰਦੇ ਆ ਵੀ ਬੈਠਾਂਗੇ, ਦਿਨ ਰਾਤ ਬੈਠਾਂਗੇ। ਅੱਜ ਤਾਂ ਅਸੀਂ ਇੱਥੇ ਆ ਕੇ ਆਪਾਂ ਪ੍ਰਦਰਸ਼ਨ ਕਰਕੇ ਮੁੜਨਾ ਸੀਗਾ, ਅੱਜ ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ। ਇਹ ਕੀ ਭਗਵੰਤ ਦਾ ਹੁਕਮ ਹੈ ਪ੍ਰਸ਼ਾਸਨ ਵੜਨ ਨਾ ਦੇਵੇ? ਤੇ ਵੱਡੇ ਵੱਡੇ ਚੱਲ ਗਏ ਨੇ, ਕਿੱਥੇ ਅਕਾਲੀ, ਕਿੱਥੇ ਕਾਂਗਰਸ, ਤੇ ਇੱਥੇ ਆਉਣਾ ਨਹੀਂ ਜਿਹੜਾ 92 ਐਮਐਲਏ ਵਾਲਾ। ਜੇ ਲੋਕ ਇਹਦੇ ਵਿਰੋਧ ਚ ਹੋ ਗਏ, ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਜਿਹੜਾ ਸਾਨੂੰ ਰੋਕੇਗਾ।
ਉਹਦੀ ਜਿਵੇਂ ਗੱਲ ਕਰੀਏ ਨਿਰਭੈ ਸਿੰਘ ਖਾਈ ਦੀ, ਉਹਨੂੰ ਮਹੀਨਾ ਹੋ ਗਿਆ ਉਹਤੇ ਹਮਲੇ ਹੋਏ ਨੂੰ, ਅਜੇ ਵੀ ਦਾਖਲ ਕੀਤਾ ਹੈ ਪੀਜੀਆਈ, ਕਿਉਂ ਨਹੀਂ ਇਨਸਾਫ ਮਿਲ ਰਿਹਾ? ਕੀ ਅਗਲੀ ਰਣਨੀਤੀ ਕੀ ਬਣਨ ਜਾ ਰਹੀ ਹੈ ਤੁਹਾਡੀ?
ਮਤਲਬ ਗੁੰਡੇ ਗਰੋਹ ਨੇ ਇਹਨਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨਾ, ਫਿਰ ਜੋ ਗੁੰਡੇ ਅੰਦਰ ਵਗ ਗਏ ਫਿਰ ਉਹਨਾਂ ਦਾ ਮਦਦ ਕੌਣ ਕਰੂਗਾ, ਉਹਨਾਂ ਵਾਸਤੇ ਲੜਾਈ ਕੌਣ ਕਰੂਗਾ? ਵੀ ਅੱਜ ਸਾਡੇ ਆਗੂ ਦੀਆਂ ਲੱਤਾਂ ਤੋੜ ਗਈਆਂ ਖਾਨੀ, ਦੂਜੇ ਆਗੂ ਡਰ ਕੇ ਘਰੇ ਬਹਿ ਜਾਣਗੇ। ਸਵਾਲ ਹੀ ਨਹੀਂ ਪੈਦਾ ਹੁੰਦਾ ਅਸੀਂ ਘਰੇ ਡਰ ਕੇ ਬਹਿ ਜਾਵਾਂਗੇ, ਲੜਾਂਗੇ, ਆਖਰੀ ਦਮ ਤੱਕ ਲੜਾਂਗੇ।
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਚੀਜ਼ ਦਾ?
ਸਰਕਾਰ ਨੂੰ, ਸਰਕਾਰ ਨੂੰ ਜ਼ਿੰਮੇਦਾਰ, ਜਿਹੜਾ ਉਸ ਇਲਾਕੇ ਦਾ ਮੰਤਰੀ ਉਹਨੂੰ ਜ਼ਿੰਮੇਦਾਰ ਸਮਝਦਾ, ਮੰਤਰੀ ਹੈ ਉਹ, ਸਾਨੂੰ ਵੀ ਪਤਾ ਨਹੀਂ, ਮੈਨੂੰ ਇਹ ਵੀ ਪਤਾ।
ਕੀ ਨਾਮ ਹੈ ਜੀ ਉਹਨਾਂ ਦਾ ਮੰਤਰੀ ਦਾ?
ਵਰਿੰਦਰ ਗੋਇਲ ਹੈ ਜੀ। ਉਹਦੇ ਮੁੰਡੇ ਨਾਲ, ਉਹਦੇ ਨਾਲ ਸ਼ੈਲਰਾਂ ਦੇ ਵਿੱਚ ਉਹਦੇ ਮੁੰਡੇ ਦੀਆਂ ਫੋਟੋਆਂ ਨਹੀਂ ਅਸੀਂ ਦਿਖਾ ਸਕਦੇ ਹਾਂ। ਉਹ ਬਹਿ ਕੇ ਵੀਡੀਓਆਂ ਪਾਉਂਦੇ ਨੇ, ਰੀਲਾਂ ਬਣਾਉਂਦੇ ਨੇ, ਅਸਲਾ ਨਜਾਇਜ਼ ਅਸਲਾ ਉਹਨਾਂ ਲਵੇ। ਸਾਡੀ ਜ਼ਮੀਨ ਦਾ ਮਸਲਾ, ਨਿਰਭੈ ਸਿੰਘ ਨੇ ਸਾਡੀ ਜ਼ਮੀਨ ਦੇ ਮਸਲੇ ਦੇ ਵਿੱਚ ਇਹ ਕਰਿਆ ਸੀਗਾ।
ਬਸ ਖੜੀ ਇੱਕ ਮਿੰਟ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਕਿਸਾਨ ਆਗੂਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਭੜਾਸ ਕੱਢੀ, ਕਿਉਂਕਿ ਪਿਛਲੇ ਦਿਨੀ ਇੱਕ ਸਕੂਲ ਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਲਹਿਰਾ ਗਾਗਾ ਇਲਾਕੇ ਦੇ ਵਿੱਚ ਸਕੂਲ ਅਧਿਆਪਕ ਨਿਰਭੈ ਸਿੰਘ ਖਾਈ ਦੀ ਮਾਰ ਕੁੱਟ ਕੀਤੀ ਸੀ। ਇਸ ਮਾਰ ਕੁਟਾਈ ਮਾਮਲੇ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਮਾਸਟਰ ਨੂੰ ਇਨਸਾਫ ਦਿਵਾਉਣ ਦੀ ਮੰਗ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਕਿਸਾਨ ਆਗੂਆਂ ਵੱਲੋਂ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਉੱਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਮੰਤਰੀ ਗੋਇਲ ਦੀ ਸ਼ਹਿ ਦੇ ਉੱਤੇ ਭੂ ਮਾਫੀਆ ਤੇ ਨਿਰਭੈ ਸਿੰਘ ਅਧਿਆਪਕ ਦੀ ਕੁੱਟਮਾਰ ਕੀਤੀ ਗਈ ਹੈ। ਭੂ ਮਾਫੀਆ ਵੱਲੋਂ ਅਧਿਆਪਕ ਦੀ ਕੁੱਟਮਾਰ ਕੀਤੀ ਗਈ ਕੈਬਨਿਟ ਮੰਤਰੀ ਦੀ ਸ਼ਹਿ ਦੇ ਉੱਤੇ, ਇਹ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਵਾਕਈ ਹੀ ਇੱਕ ਮੰਤਰੀ ਦੀ ਸ਼ਹਿ ਦੇ ਉੱਤੇ ਭੂ ਮਾਫੀਆ ਦੇ ਵੱਲੋਂ ਇੱਕ ਅਧਿਆਪਕ ਦੇ ਨਾਲ ਕੁੱਟਮਾਰ ਕੀਤੀ ਗਈ ਹੈ? ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਕਿਹੋ ਜਿਹੀ ਕਾਰਵਾਈ ਕਰਦੀ ਆ? ਡੀਸੀ ਸਾਹਿਬ ਨੂੰ ਤਾਂ ਮੰਗ ਪੱਤਰ ਦੇ ਦਿੱਤਾ, ਇਸ ਮੰਗ